ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਤੇ ਅੱਜ ਆਪਾਂ ਪਹੁੰਚੇ ਵੀਰੇ ਪਿੰਡ ਸੁਖਾਨੰਦ, ਜ਼ਿਲ੍ਹਾ ਨੂੰ ਮੋਗਾ ਪੈਂਦਾ ਬਾਈ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਆਹ ਘਰੋਂ ਬਈ ਆਪਣੀ ਹੋਣੀ ਆ 7ਵੀਂ 8ਵੀਂ ਵੀਡੀਓ ਹੋਣੀ ਆ ਬਾਈ ਕੌਰੇ ਦੇ ਘਰੋਂ। ਤੇ ਬਾਕੀ ਗੱਲ ਬਾਈ ਕੌਰੇ ਨਾਲ ਕਰਦੇ ਆ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਜੇ ਬਾਈ ਆਪਣੇ ਘਰ ਆਉਣਾ ਹੋਵੇ ਤੇ ਆਪਣਾ ਐਡਰੈਸ ਦੱਸ ਦਿਓ ਜੀ।
ਸ੍ਰੀ ਵਾਲਾ ਅੱਡਾ ਜੀ।
ਠੀਕ ਹੋ ਜੀ। ਜਿਹੜੀ ਆਪਾਂ ਵੀਰੇ ਪੁਰਾਣੀ ਵੀਡੀਓ ਪਾਈ ਸੀ ਉਹਦਾ ਕੀ ਰਿਹਾ ਰਿਸਪੌਂਸ ਵੀਰੇ?
ਵਧੀਆ ਰਿਹਾ ਜੀ।
ਕਿੰਨੇ ਟਾਈਮ 'ਚ ਵੀਰੇ ਗਾਂ ਸੇਲ ਹੋ ਗਈ ਸੀ ਆਪਣੀ ਉਹ?
ਅੱਧੇ ਘੰਟੇ 'ਚ ਹੀ ਵਿਕ ਗਈ ਸੀ ਜੀ।
ਠੀਕ ਹੋ ਜੀ। ਤੇ ਆਹ ਗਾਂ ਦੀ ਡਿਟੇਲ ਦੱਸ ਦਿਓ ਜੀ ਕੀ ਹੈ ਜੀ।
ਇਹ ਜੀ 4 ਮਹੀਨਿਆਂ ਦੀ ਗੱਭਣ ਆ, ਦੁੱਧ 8 ਕਿਲੋ ਆ ਜੀ, 7 ਹੀ ਮੰਨ ਲਓ ਜੀ।
ਠੀਕ ਹੋ, ਠੀਕ ਹੋ ਜੀ, ਠੀਕ ਹੋ ਜੀ,
ਠੀਕ ਆ ਜੀ, ਸੀਲ ਠੰਡੀ ਫੁੱਲ ਆ ਜੀ।
ਠੀਕ ਹੋ ਜੀ। 4 ਮਹੀਨਿਆਂ ਦੀ ਗੱਭਣ ਆ, 7 ਕਿਲੋ ਦੁੱਧ ਤਿਆਰ ਆ ਵੀਰੇ, ਸੀਲ ਠੰਡੀ ਪੂਰੀ ਆ। ਮਾੜੀ ਤੋਰ ਕੇ ਵਿਖਾ ਦੇ ਭਰਾ। HF ਵੈੜ ਆ ਵੀਰੇ, ਪਿਓਰ ਪ੍ਰਿੰਟ ਚ ਆ ਜਾਂਦੀ ਆ। ਹਵਾਨਾ ਚੈੱਕ ਕਰ ਸਕਦੇ ਹੋ ਬਾਈ। ਆ ਜਾਓ ਬਾਈ ਜੀ। ਦੇਖ ਸਕਦੇ ਹੋ ਬਾਈ ਵੈੜ ਤੁਸੀਂ, ਤੋਰਾ ਦੇਖ ਸਕਦੇ ਹੋ ਬਾਈ। ਜੇ ਕੋਈ ਬਾਈ ਚੀਜ਼ ਸਾਥੋਂ ਮਿਸ ਹੋ ਜਾਂਦੀ ਹੈ ਤੇ ਬਾਈ ਦੇ ਤੁਸੀਂ WhatsApp number 'ਤੇ ਵੀਡੀਓ ਮੰਗਾ ਸਕਦੇ ਹੋ ਉਸ ਚੀਜ਼ ਦੀ। ਤੇ ਬਾਈ ਤੋਂ ਰੇਟ ਵੀ ਜਾਣਦੇ ਹਾਂ ਤੇ ਬਾਈ ਦਾ ਨੰਬਰ ਵੀ ਜਾਣਦੇ ਹਾਂ। ਬਾਈ ਜੀ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਮੁੱਲ ਇਹਦਾ 45,000 ਆ ਜੀ।
ਮੁੱਲ ਇਹਦਾ 45,000 ਕਰਦੇ, ਮਾਣ ਕੀਤਾ ਜਾਊਗਾ ਬਾਈ ਜੀ?
ਹਾਂਜੀ ਹਾਂਜੀ, ਦੋ ਘੱਟ 40 ਦੀ ਦੇ ਦਾਂਗੇ।
ਠੀਕ ਹੋ ਜੀ, ਠੀਕ ਹੋ ਜੀ। ਤੇ ਬਾਈ ਜੀ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
97792 ਜੀ, 28402।
ਹਾਂਜੀ, ਠੀਕ ਹੋ ਜੀ। ਇੱਕ ਵਾਰ ਫਿਰ ਬੋਲ ਦਿਓ ਜੀ।
97792 ਜੀ, 28402।
ਹਾਂਜੀ, ਠੀਕ ਹੋ ਜੀ। ਜੇ ਕਿਸੇ ਵੀਰ ਨੂੰ ਇਹ ਗਾਂ ਚਾਹੀਦੀ ਹੋਵੇ ਤਾਂ ਬਾਈ ਤੁਸੀਂ ਜ਼ਰੂਰ ਕੰਟੈਕਟ ਕਰੋ। ਥੱਲੋਂ ਬਹੁਤ ਚੰਗੀ ਆ ਬਾਈ, ਹਵਾਨਾ ਦੇਖ ਸਕਦੇ ਹੋ, ਥਣ ਬੰਨੇ ਦੀ ਬਹੁਤ ਚੰਗੀ ਆ। ਇਸੇ ਤਰ੍ਹਾਂ Brar cattle Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you ਬਾਈ ਜੀ।